ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਮੀ ਦੁਆਰਾ ਲਿਖੇ ਗਏ ਨਾਵਲ ਕਿਸਮਤ ਦੀ ਖੇਡ ਦਾ ਭਾਗ 41ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸ਼ਾਮ ਨੂੰ ਕੀਰਤੀ ਦਾ ਭਰਾ ਕੰਮ ਤੋਂ ਬਾਅਦ ਘਰ ਆਇਆ ਤਾਂ ਉਸਨੇ ਕਿਹਾ, ਤਿਆਰ ਹੋ ਜਾਓ ਸਾਰੇ, ਪੀਰਾਂ ਦੀ ਦਰਗਾਹ 'ਤੇ ਜਾ ਕੇ ਆਈਏ ਆਪਾਂ। ਸਾਰੇ ਤਿਆਰ ਹੋ ਗਏ ਤੇ 6 ਵਜੇ ਘਰੋਂ ਚੱਲ ਪਏ। ਰਸਤੇ ਵਿੱਚ ਹੀ ਕੀਰਤੀ ਨੂੰ ਫੋਨ ਆਇਆ। ਜਦੋਂ ਉਸਨੇ ਫੋਨ ਦੀ ਸਕਰੀਨ 'ਤੇ ਨਸੀਬ ਕੌਰ ਦਾ ਨੰਬਰ ਦੇਖਿਆ ਤਾਂ ਉਸਨੇ ਖੁਸ਼ ਹੋ ਕੇ ਫੋਨ ਚੁੱਕਿਆ। ਹੈਲੋ ਮੰਮਾ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ, ਠੀਕ ਹੋ? ਇਹ ਕਿਵੇਂ ਨੇ ਨਾਲੇ ਮੰਮਾ? ਸਤਿ ਸ਼੍ਰੀ ਅਕਾਲ ਬੇਟਾ ਜੀ, ਸਭ ਠੀਕ ਆ, ਤੁਸੀਂ ਦੱਸੋ ਪੁੱਤ, ਨਸੀਬ ਕੌਰ ਨੇ ਕਿਹਾ। ਠੀਕ ਆ ਸਾਰੇ ਮੰਮਾ ਜੀ, ਕਿੰਨੇ ਵਜੇ ਆਏ ਹੋ ਘਰ? ਫੋਨ ਕਿਉਂ ਨਹੀਂ ਲੈ ਕੇ ਗਏ ਨਾਲ? ਕੀਰਤੀ ਨੇ ਇੱਕ ਹੀ ਸਾਹ ਕਈ ਸਵਾਲ ਪੁੱਛ ਲਏ। ਪੁੱਤ ਹੈਪੀ ਬਰਥਡੇ ਤੁਹਾਨੂੰ, ਤੁਸੀਂ ਹਮੇਸ਼ਾ ਖੁਸ਼ ਰਹੋ, ਨਸੀਬ ਕੌਰ ਨੇ ਕਿਹਾ। Thank you so much my dear mom ਜੀ, ਲਵ you, ਕੀਰਤੀ ਨੇ ਜਵਾਬ ਦਿੱਤਾ। ਕੀਰਤੀ ਆਪਣੇ ਪਰਿਵਾਰ ਨਾਲ ਕਾਰ ਵਿੱਚ ਸੀ, ਜਿਸ ਕਰਕੇ ਬਾਹਰੋਂ ਹਾਰਨਾਂ ਦੀਆਂ ਆਵਾਜ਼ਾਂ ਸੁਣੀਆਂ ਤਾਂ ਤੁਰੰਤ ਨਸੀਬ ਕੌਰ ਨੇ ਕਿਹਾ, ਪੁੱਤ ਕਿਤੇ ਜਾ ਰਹੇ ਹੋ ਤੁਸੀਂ? ਹਾਂਜੀ ਮੰਮਾ, ਪੀਰਾਂ ਦੀ ਦਰਗਾਹ 'ਤੇ ਚੱਲੇ ਹਾਂ, ਕੀਰਤੀ ਨੇ ਦੱਸਿਆ ਤਾਂ ਨਸੀਬ ਕੌਰ ਨੇ ਕਿਹਾ, ਚੰਗਾ ਮੈਂ ਫੇਰ ਕਿਸੇ ਦਿਨ ਗੱਲ ਕਰੂੰਗੀ, ਤੁਸੀਂ ਜਾਓ ਕਰੋ ਇੰਜੋਏ ਬੇਟਾ ਜੀ। ਕਹਿੰਦੇ ਹੀ ਉਹਨਾਂ ਨੇ ਫੋਨ ਕੱਟ ਦਿੱਤਾ। ਥੋੜ੍ਹੀ ਦੇਰ ਬਾਅਦ ਸਾਰੇ ਪੀਰਾਂ ਦੀ ਦਰਗਾਹ 'ਤੇ ਪਹੁੰਚ ਗਏ ਅਤੇ ਮੱਥਾ ਟੇਕਿਆ। ਫਿਰ ਸਾਰੇ ਹੋਟਲ 'ਤੇ ਡਿਨਰ ਕਰਨ ਲਈ ਚਲੇ ਗਏ ਤੇ ਸਾਰਿਆਂ ਨੇ ਬਹੁਤ ਮਸਤੀ ਕੀਤੀ। ਜਦੋਂ ਘਰ ਆਏ ਤਾਂ ਕੀਰਤੀ ਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਜਦੋਂ ਉਸਨੇ ਕਾਰਨ ਪੁੱਛਿਆ ਤਾਂ ਉਸਦਾ ਭਰਾ ਬੋਲਿਆ, ਅੱਜ ਤੇਰੇ ਜਨਮ ਦਿਨ 'ਤੇ ਤੈਨੂੰ ਮੇਰਾ ਸਰਪ੍ਰਾਈਜ਼ ਕਿਵੇਂ ਲੱਗਿਆ? ਇਹ ਪਹਿਲੀ ਵਾਰ ਸੀ ਜਦੋਂ ਕੀਰਤੀ ਨੂੰ ਉਸਦੇ ਭਰਾ ਨੇ ਇੰਨੀ ਜ਼ਿਆਦਾ ਖੁਸ਼ੀ ਦਿੱਤੀ ਸੀ। ਉਸਨੇ ਖੁਸ਼ ਹੁੰਦੇ ਕਿਹਾ, ਬਹੁਤ ਖੁਸ਼ ਹਾਂ ਅੱਜ ਮੈਂ, ਤੇ ਨਾਲੇ ਨਾਲ ਹੀ ਉਸਨੇ ਅੱਖਾਂ ਭਰ ਲਈਆਂ। 28 ਮਾਰਚ ਨੂੰ ਪੂਰਨਮਾਸ਼ੀ ਵਾਲੇ ਦਿਨ ਕੀਰਤੀ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਾਣਾ ਸੀ। ਉਸਨੇ ਸਵੇਰੇ ਹੀ ਲਵਪ੍ਰੀਤ ਨੂੰ ਮੈਸੇਜ ਕਰਕੇ ਕਹਿ ਦਿੱਤਾ, ਹੈਲੋ ਲਵੀ, ਅੱਜ ਮੈਂ ਤੇ ਮੰਮੀ ਪਟਿਆਲੇ ਚੱਲੇ ਹਾਂ, ਤੂੰ ਵੀ ਆ ਜਾ, ਨਾਲ ਲਿਆਈ ਇਹਨਾਂ ਨੂੰ ਤੇ ਮੰਮੀ ਜੀ ਨੂੰ ਵੀ। ਥੋੜ੍ਹੇ ਸਮੇਂ ਬਾਅਦ ਹੀ ਲਵਪ੍ਰੀਤ ਨੇ ਮੈਸੇਜ ਦੇਖ ਲਿਆ। ਉਸਨੇ ਨਾਲ ਹੀ ਜਵਾਬ ਦੇ ਦਿੱਤਾ, ਅੱਛਾ ਤੁਸੀਂ ਤੁਰ ਪਏ? ਨਹੀਂ ਅਜੇ ਨਹੀਂ ਤੁਰੇ, ਅਜੇ ਤਾਂ ਤਿਆਰ ਹੋਣਾ ਏ, ਕੀਰਤੀ ਨੇ ਜਵਾਬ ਦਿੱਤਾ। ਅੱਛਾ ਕਿੰਨੇ ਵਜੇ ਤੱਕ ਪਹੁੰਚ ਜਾਓਗੇ? ਲਵਪ੍ਰੀਤ ਨੇ ਫਿਰ ਪੁੱਛਿਆ। 12-1 ਤਾਂ ਵੱਜ ਹੀ ਜਾਣਗੇ, ਕੀਰਤੀ ਨੇ ਦੱਸਿਆ। ਅੱਗੇ ਤਾਂ ਨਹੀਂ ਜਾਣਾ ਕਿਤੇ? ਜੇ ਜਾਣਾ ਏ ਜਾ ਆਇਓ, ਫਿਰ ਉਦੋਂ ਨੂੰ ਮੈਂ ਪਹੁੰਚ ਜਾਊਂਗਾ ਲੈ ਕੇ ਇਹਨਾਂ ਨੂੰ। ਬਾਕੀ ਮੈਂ ਮਾਸੀ ਜੀ ਨੂੰ ਪੁੱਛ ਕੇ ਦੱਸਦਾ ਹੈ, ਉਹ ਗਏ ਹੋਏ ਨੇ ਕਿਤੇ। ਨਾਲੇ ਅੰਮ੍ਰਿਤ ਨੂੰ ਲਿਆਉਣ ਨੂੰ ਪੁੱਛਣਾ ਪਊ ਹਿਟਲਰ ਮਾਸੀ ਨੂੰ, ਲਵਪ੍ਰੀਤ ਨੇ ਕਿਹਾ। ਓਕੇ ਠੀਕ ਆ, ਫਿਰ ਦੱਸ ਦੇਈਂ ਕਿਵੇਂ ਕਰਨਾ ਏ, ਕੀਰਤੀ ਨੇ ਕਿਹਾ। ਨਾਲੇ ਤੁਰਨ ਲੱਗੇ ਮੈਸੇਜ ਕਰ ਦਿਓ, ਲਵਪ੍ਰੀਤ ਨੇ ਕਿਹਾ। 11 ਵਜੇ। ਲਵਪ੍ਰੀਤ, ਭਾਬੀ ਕਿੱਥੇ ਪਹੁੰਚ ਗਏ ਤੁਸੀਂ? ਕੀਰਤੀ, ਪਿੰਡ ਅੱਡੇ 'ਤੇ ਖੜ੍ਹੇ ਹਾਂ। ਕੀ ਹੋਇਆ? ਲਵਪ੍ਰੀਤ, ਭਾਬੀ, ਮਾਸੀ ਜੀ ਪਤਾ ਨਹੀਂ ਵਕੀਲ ਨਾਲ ਕਿਤੇ ਗਏ ਹੋਏ ਨੇ ਤਿਆਰ ਹੋ ਕੇ। ਫੋਨ ਵੀ ਘਰ ਆ, ਅੰਮ੍ਰਿਤ ਨੂੰ ਵੀ ਪਤਾ ਨਹੀਂ ਹਿਟਲਰ ਕਿੱਥੇ ਲੈ ਕੇ ਗਈ ਹੋਈ ਆ। ਕੀਰਤੀ, ਓਕੇ, ਕੋਈ ਗੱਲ ਨਹੀਂ। ਲਵਪ੍ਰੀਤ, ਤੁਸੀਂ ਲੇਟ ਨਾ ਹੋਇਓ, ਟਾਈਮ ਨਾਲ ਆ ਜਾਇਓ ਵਾਪਸ ਘਰ। ਟਾਈਮ 'ਤੇ ਨਹੀਂ ਕੋਈ ਲੱਭਦਾ ਸਾਡੇ ਟੱਬਰ 'ਚੋਂ। ਸੌਰੀ ਭਾਬੋ। ਕੀਰਤੀ ਨੂੰ ਇਹ ਸੀ ਕਿ ਉਹ ਅੱਜ ਸਭ ਨੂੰ ਮਿਲ ਲਵੇਗੀ, ਫਿਰ ਪਤਾ ਨਹੀਂ ਕਦੋਂ ਮਿਲ ਹੋਵੇ ਨਾ ਮਿਲ ਹੋਵੇ, ਪਰ ਅੱਜ ਵੀ ਉਹ ਨਾਕਾਮਯਾਬ ਹੋ ਗਈ ਸੀ। ਅਗਲੇ ਦਿਨ ਹੋਲੀ ਦਾ ਤਿਉਹਾਰ ਸੀ। ਸਾਰੇ ਦੇਸ਼ ਰੰਗਾਂ ਨਾਲ ਖੇਲ ਰਿਹਾ ਸੀ। ਕੀਰਤੀ ਆਪਣੀ ਬੇਰੰਗ ਹੋਈ ਜ਼ਿੰਦਗੀ ਵਿੱਚ ਖੁਸ਼ੀ ਦੇ ਰੰਗ ਭਰਨ ਦੀ ਅਰਦਾਸ ਕਰਨ ਪਹਿਲਾਂ ਗੁਰੂ ਘਰ ਗਈ, ਫਿਰ ਆ ਕੇ ਘਰ ਦੇ ਕੰਮ ਕਰਨ 'ਚ ਰੁੱਝ ਗਈ। ਕੰਮ ਕਰਕੇ ਵਿਹਲੀ ਹੋਈ ਤਾਂ ਫੋਨ ਚੁੱਕਿਆ ਤਾਂ ਰਾਤ ਸਮੇਂ ਹੋਲੀ ਖੇਡਦਿਆਂ ਦੀਆਂ ਫੋਟੋਆਂ ਲਵਪ੍ਰੀਤ ਨੇ ਉਸ ਨੂੰ ਉਸਦੇ WhatsApp 'ਤੇ ਭੇਜੀਆਂ ਹੋਈਆਂ ਸਨ। ਫੋਟੋਆਂ ਦੇਖ ਕੇ ਉਹ ਥੋੜ੍ਹਾ ਜਿਹਾ ਖੁਸ਼ ਹੋ ਗਈ ਤੇ ਫਿਰ ਲਵਪ੍ਰੀਤ ਨੂੰ ਮੈਸੇਜ ਕਰਕੇ ਧੰਨਵਾਦ ਬੋਲ ਦਿੱਤਾ। ਲਵਪ੍ਰੀਤ ਨੇ ਉਸ ਨੂੰ ਉਦਾਸ ਮਹਿਸੂਸ ਕਰਦੇ ਹੋਏ ਕਈ ਗੀਤ ਭੇਜ ਦਿੱਤੇ ਤਾਂ ਜੋ ਉਹ ਸੁਣ ਕੇ ਥੋੜ੍ਹੀ ਜਿਹੀ ਖੁਸ਼ ਹੋ ਸਕੇ। ਉਹਨਾਂ ਵਿੱਚੋਂ ਇੱਕ ਦੋ ਗੀਤ ਉਦਾਸ ਲਹਿਜੇ ਦੇ ਵੀ ਸਨ, ਜੋ ਸ਼ਾਇਦ ਉਸਨੇ ਕਾਹਲੀ ਵਿੱਚ ਬਿਨਾਂ ਦੇਖੇ ਹੀ ਭੇਜ ਦਿੱਤੇ ਸਨ। ਉਹਨਾਂ ਵਿੱਚੋਂ ਇੱਕ ਗੀਤ ਸੀ, ਅੱਖੀਆਂ ਦੇ ਕੋਲ ਤੇਰੀ ਵਸਦੀ ਆ ਫੋਟੋ, ਜਿਹੜੀ ਵਾਰ-ਵਾਰ ਨੈਣਾਂ ਨੂੰ ਰਵਾਵੇ। ਉਸ ਗੀਤ ਨੂੰ ਸੁਣ ਕੇ ਕੀਰਤੀ ਰੋਣ ਲੱਗ ਪਈ ਤੇ ਨਾਲ ਹੀ ਉਸ ਨੂੰ ਮੈਸੇਜ ਕਰਕੇ ਬੋਲੀ, ਇਹ ਗੀਤ ਮੈਨੂੰ ਸਹਿਜੂ ਨੇ ਭੇਜਿਆ ਸੀ ਜਦੋਂ ਆਇਆ ਸੀ। ਇਹਨੂੰ ਸੁਣ ਕੇ ਮੈਂ ਉਹਨਾਂ ਕੋਲ ਰੋਈ ਵੀ ਬਹੁਤ ਸੀ। ਰਾਤ ਨੂੰ ਕਾਲ ਕਰਕੇ ਉਹ ਵੀ ਬਹੁਤ ਰੋਈ ਸੀ। ਤੂੰ ਯਾਦਾਂ ਤਾਜ਼ਾ ਕਰਤੀਆਂ ਲਵੀ। ਪਤਾ ਹੀ ਉਸ ਟਾਈਮ ਮੈਂ ਕਿੱਥੇ ਸੀ? ਹਸਪਤਾਲ ਵਿੱਚ, ਜਦੋਂ ਮੰਮੀ ਜੀ ਦਾ ਆਪਰੇਸ਼ਨ ਹੋਇਆ ਸੀ ਗਰਦਨ ਦੇ ਮਣਕਿਆਂ ਦਾ। ਉਦੋਂ ਉਸ ਰਾਤ ਨੂੰ ਮੈਂ ਮੰਮੀ ਕੋਲ ਹੀ ਸੀ। ਉਹ ਰਾਤ ਵੀ ਅਸੀਂ ਰੋ ਰੋ ਕੇ ਕੱਢ ਦਿੱਤੀ ਸੀ। ਲਵਪ੍ਰੀਤ। ਉਸ ਤੋਂ ਥੋੜ੍ਹੀ ਦੇਰ ਬਾਅਦ ਲਵਪ੍ਰੀਤ ਨੇ ਉਸ ਦੀ ਉਦਾਸੀ ਨੂੰ ਠੀਕ ਕਰਨ ਲਈ ਉਸ ਨੂੰ ਫੋਨ ਕਰ ਲਿਆ ਤੇ ਉਸ ਨੂੰ ਹਸਾਉਣ ਦੀ ਕੋਸ਼ਿਸ਼ ਕਰਨ ਲੱਗ ਪਿਆ, ਪਰ ਕੀਰਤੀ ਦੀ ਉਦਾਸੀ ਦੂਰ ਹੋਣ ਦਾ ਨਾਮ ਨਹੀਂ ਸੀ ਲੈ ਰਹੀ। ਰਸਮੀ ਗੱਲਾਂ ਬਾਤਾਂ ਤੋਂ ਬਾਅਦ ਕੀਰਤੀ ਨੇ ਉਸ ਨੂੰ ਕਿਹਾ, ਲਵੀ, ਮੈਨੂੰ ਸੱਚੋ ਸੱਚ ਦੱਸ ਕਿ ਉਸ ਦਿਨ ਮੰਮੀ ਜੀ ਕਿੱਥੇ ਗਏ ਹੋਏ ਸੀ ਵਕੀਲ ਨਾਲ? ਲਵਪ੍ਰੀਤ, ਭਾਬੋ, ਉਹ ਤਾਂ ਸਮਰ ਦੇ ਸਿਲਸਿਲੇ 'ਚ ਭੱਜੇ ਨੱਠੇ ਫਿਰਦੇ ਨੇ, ਹੋਰ ਤਾਂ ਕਿੱਥੇ ਜਾਣਾ ਉਹਨਾਂ ਨੇ। ਕੀਰਤੀ, ਅੱਛਾ, ਵੇਲ ਮਿਲ ਜੂ ਉਹਨੂੰ ਕਿ ਨਹੀਂ? ਲਵਪ੍ਰੀਤ, ਪਤਾ ਨਹੀਂ ਭਾਬੋ, ਅਜੇ ਹੱਥ ਨਹੀਂ ਪੈ ਰਿਹਾ ਕਿਸੇ ਪਾਸੇ, ਮਾਸੀ ਜੀ ਕਹਿੰਦੇ। ਕੀਰਤੀ, ਤੇ ਇਹਨਾਂ ਨੂੰ ਕਿੱਥੇ ਲਈ ਫਿਰਦੇ ਨੇ ਹਿਟਲਰ ਮਾਸੀ ਜੀ ਅੱਜ ਕੱਲ੍ਹ?
ਲਵਪ੍ਰੀਤ: ਕੁਝ ਨਹੀਂ ਭਾਬੋ, ਤੁਸੀਂ ਕਿਉਂ ਟੈਨਸ਼ਨ ਲੈਣ ਲੱਗ ਪਏ? ਕੀਰਤੀ: ਗੱਲ ਨਾ ਟਾਲ, ਦੱਸ ਮੈਨੂੰ ਪਲੀਜ਼। ਲਵਪ੍ਰੀਤ ਨੇ ਉਸ ਨੂੰ ਟਾਲਣ ਦੀ ਕੋਸ਼ਿਸ਼ ਜਾਰੀ ਰੱਖੀ, ਪਰ ਉਸ ਦੀ ਜਿੱਦ ਅੱਗੇ ਉਸ ਦੀ ਕੋਸ਼ਿਸ਼ ਨਾਕਾਮਯਾਬ ਹੋ ਗਈ ਅਤੇ ਉਸਨੇ ਦੱਸਿਆ। ਲਵਪ੍ਰੀਤ: ਭਾਬੋ, ਹੇਠਲੇ ਮਾਸੀ ਜੀ ਉਹਨੂੰ ਕੁੜੀਆਂ ਦਿਖਾਉਂਦੇ ਫਿਰਦੇ ਨੇ, ਰਿਸ਼ਤਾ ਕਰਨ ਨੂੰ ਫਿਰਦੇ ਨੇ ਉਹਦਾ। ਫਿਰ ਕੀਰਤੀ ਦਾ ਮਨ ਹੋਰ ਵੀ ਉਦਾਸ ਹੋ ਗਿਆ ਤੇ ਉਸਨੇ ਫੋਨ ਕੱਟ ਦਿੱਤਾ। ਲਵਪ੍ਰੀਤ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਖੁਦ ਨੂੰ ਸਮਝਾ ਨਹੀਂ ਸੀ ਪਾ ਰਹੀ। ਹੁਣ ਕਣਕ ਦੀ ਵਾਢੀ ਦਾ ਕੰਮ ਚੱਲ ਪਿਆ ਸੀ ਤੇ ਲਵਪ੍ਰੀਤ ਕਣਕ ਦੀ ਵਾਢੀ ਦੇ ਕੰਮ ਕਰਨ ਵਿੱਚ ਬਹੁਤ ਜ਼ਿਆਦਾ ਰੁੱਝਿਆ ਰਹਿਣ ਲੱਗ ਪਿਆ। ਕਈ ਕਈ ਦਿਨ ਮੈਸੇਜ ਨਾ ਦੇਖਦਾ। 10 ਅਪ੍ਰੈਲ ਨੂੰ ਪੇਟ ਦਰਦ ਦੀ ਦਵਾਈ ਲੈਣ ਕੀਰਤੀ ਆਪਣੀ ਦੀਦੀ ਕੋਲ ਗਈ ਹੋਈ ਸੀ। ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਡਾਕਟਰ ਨੇ ਉਸ ਨੂੰ ਸ਼ਾਮ ਤੱਕ ਦੀਦੀ ਦੇ ਘਰ ਰੁਕਣ ਲਈ ਕਿਹਾ, ਤਾਂ ਜੋ ਸ਼ਾਮ ਨੂੰ ਫੇਰ ਦਵਾਈ ਦੇ ਹੋ ਸਕੇ। ਉਹ ਦੀਦੀ ਦੇ ਘਰ ਆ ਕੇ ਲੇਟ ਗਈ ਕਿ ਉਸ ਦੀ ਅੱਖ ਲੱਗ ਗਈ। ਅਚਾਨਕ ਦੁਪਹਿਰ ਦੇ 2 ਕੁ ਵਜੇ ਉਸ ਦਾ ਫੋਨ ਵੱਜਿਆ ਤੇ ਉਸਨੇ ਉਨੀਂਦਰੇ ਵਿੱਚ ਹੀ ਬਿਨਾਂ ਦੇਖੇ ਫੋਨ ਚੁੱਕ ਲਿਆ ਤਾਂ ਅੱਗੋਂ ਰੀਤੂ ਬੋਲੀ, ਹੈਲੋ ਭੂਆ, ਕਿੱਥੇ ਹੋ? ਕੀਰਤੀ: ਰਿਤੂ, ਕੀ ਹੋਇਆ? ਰਿਤੂ: ਭੂਆ, ਗਗਨ ਦਾ ਬਹੁਤ ਬੁਰਾ ਹਾਲ ਆ, ਉਹ ਫੁੱਫੜ ਜੀ ਵਾਂਗ ਹੋ ਗਈ ਆ, ਕੋਈ ਹੀਲਾ ਕਰ ਉਹਦਾ ਵਿਚਾਰੀ ਦਾ। ਕੀਰਤੀ: ਹੋ ਕੀ ਗਿਆ ਉਹਨੂੰ ਇਹੋ ਜਿਹਾ? ਰਿਤੂ: ਪਤਾ ਨਹੀਂ, ਤੁਸੀਂ ਫੋਨ ਕਰਕੇ ਪੁੱਛ ਲਓ ਉਹਦੇ ਘਰਦਿਆਂ ਨੂੰ, ਪਾਰਲਰ 'ਤੇ ਹੀ ਬਿਮਾਰ ਹੋ ਗਈ ਅੱਜ ਸਵੇਰੇ ਹੀ। ਕੀਰਤੀ: ਚਲ ਫੋਨ ਰੱਖ, ਮੈਂ ਉਹਦੇ ਘਰ ਕਰਦੀ ਹਾਂ ਫੋਨ। ਇਹ ਕਹਿੰਦੇ ਹੀ ਕੀਰਤੀ ਨੇ ਗਗਨ ਦਾ ਨੰਬਰ ਲਗਾ ਲਿਆ। ਪਹਿਲੇ ਹੀ ਘੰਟੀ 'ਤੇ ਉਸਦੇ ਭਰਾ ਨੇ ਫੋਨ ਚੁੱਕ ਲਿਆ ਤੇ ਕੀਰਤੀ ਨੇ ਜਿਵੇਂ ਹੀ ਉਸ ਨੂੰ ਕਿਹਾ, ਹੈਲੋ ਵੀਰ ਜੀ, ਗਗਨ ਕਿਵੇਂ ਆ? ਕੀ ਹੋਇਆ ਉਹਨੂੰ? ਕਿਤੇ ਪੁਰਾਣੀ ਸੱਟ ਕਰਕੇ ਤਾਂ ਨਹੀਂ? ਹਾਂਜੀ ਦੀਦੀ, ਸੱਟ ਕਰਕੇ ਹੀ ਆ, ਉਹਦੀ ਯਾਦਾਸ਼ਤ ਚਲੀ ਗਈ ਦੀਦੀ, ਕਿਸੇ ਨੂੰ ਵੀ ਨਹੀਂ ਪਛਾਣਦੀ। ਗਗਨ ਦਾ ਭਰਾ ਰੋਂਦੇ ਹੋਏ ਕਹਿਣ ਲੱਗਿਆ। ਤੁਸੀਂ ਰੋਵੋ ਨਾ, ਮੈਂ ਕਰਦੀ ਹਾਂ ਕੋਈ ਹੀਲਾ, ਫਿਰ ਕਰਦੀ ਹਾਂ ਫੋਨ ਤੁਹਾਨੂੰ ਦੁਬਾਰਾ। ਦਿਲਾਸਾ ਦਿੰਦੇ ਹੋਏ ਕੀਰਤੀ ਨੇ ਫੋਨ ਕੱਟ ਦਿੱਤਾ। ਫਿਰ ਉਸਨੇ ਜਲਦੀ-ਜਲਦੀ ਲਵਪ੍ਰੀਤ ਨੂੰ ਫੋਨ ਲਗਾਇਆ, ਪਰ ਕਿੰਨੀ ਵਾਰੀ ਫੋਨ ਕਰਨ 'ਤੇ ਵੀ ਲਵਪ੍ਰੀਤ ਨੇ ਫੋਨ ਨਾ ਚੁੱਕਿਆ ਤਾਂ ਉਸਨੇ ਨਸੀਬ ਕੌਰ ਦਾ ਨੰਬਰ ਮਿਲਾਇਆ। ਘੰਟੀ ਜਾ ਰਹੀ ਸੀ, ਪਰ ਕੋਈ ਚੁੱਕ ਨਹੀਂ ਸੀ ਰਿਹਾ। ਫਿਰ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕਰਕੇ ਵਿੱਚ ਬੋਲ ਕੇ ਸਾਰੀ ਗੱਲ ਦੱਸ ਦਿੱਤੀ। ਥੋੜ੍ਹੇ ਸਮੇਂ ਬਾਅਦ ਲਵਪ੍ਰੀਤ ਨੇ ਮੈਸੇਜ ਸੁਣਿਆ ਤੇ ਕਿਹਾ, ਭਾਬੋ, ਮਾਸੀ ਜੀ ਘਰ ਨਹੀਂ, ਫੋਨ ਵੀ ਮੇਰੇ ਕੋਲ ਹੀ ਆ, ਮੈਂ ਉਹਨਾਂ ਨੂੰ ਸ਼ਾਮ ਨੂੰ ਕਹੂੰਗਾ ਆਇਆਂ ਨੂੰ, ਗੱਲ ਕਰ ਲੈਣਗੇ ਰਾਤ ਨੂੰ ਹੀ ਤੁਹਾਡੇ ਨਾਲ, ਮੈਂ ਬਿਜ਼ੀ ਹਾਂ, ਕਣਕ ਵੱਢਦੀ ਹਾਂ, ਸੁਣਦਾ ਨਹੀਂ ਇੱਥੇ ਕੁਛ ਵੀ ਟਰੈਕਟਰਾਂ ਕੰਬਾਈਨਾਂ ਦੇ ਖੜਕੇ 'ਚ। ਫਿਰ ਰਾਤ ਨੂੰ 9:30 ਵਜੇ ਨਸੀਬ ਕੌਰ ਨੇ ਮੈਸੇਜ ਕੀਤਾ ਤਾਂ ਰਸਮੀ ਗੱਲਬਾਤ ਤੋਂ ਬਾਅਦ ਕੀਰਤੀ ਨੇ ਸਾਰੀ ਗੱਲ ਉਹਨਾਂ ਨੂੰ ਕਹਿ ਦਿੱਤੀ ਤੇ ਕੋਈ ਹੱਲ ਕਰਨ ਲਈ ਕਿਹਾ।
ਨਸੀਬ ਕੌਰ ਨੇ ਉਸ ਨੂੰ ਕਿਹਾ, ਤੂੰ ਬੇਫਿਕਰ ਰਹਿ, ਸਵੇਰੇ ਹੀ ਉਹਨੂੰ ਮਿਲਣ ਚੱਲੀ ਜਾਈਂ, ਫਿਰ ਉਹਦੇ ਘਰਦਿਆਂ ਨੂੰ ਸਾਰੀ ਗੱਲ ਦੱਸ ਦਈਂ ਤੇ ਸਮਝਾ ਦਈਂ ਵੀ ਅਸੀਂ ਨਾਲ ਆਂ। ਮੰਮਾ, ਜਿਵੇਂ ਮਰਜ਼ੀ ਕਰੋ, ਬਸ ਮੈਂ ਇਹਨਾਂ ਦੀ ਯਾਦਾਸ਼ਤ ਜਾਣ ਦੀ ਤਕਲੀਫ ਨੂੰ ਹੀ ਬਹੁਤ ਮੁਸ਼ਕਿਲ ਨਾਲ ਝੱਲ ਰਹੀ ਹਾਂ। ਗਗਨ ਦੀ ਤਕਲੀਫ ਨਹੀਂ ਹੁਣ ਝੱਲ ਹੋਣੀ। ਪਲੀਜ਼ ਮੰਮਾ। ਕੀਰਤੀ ਨੇ ਆਪਣੀ ਤਕਲੀਫ ਕਹਿ ਸੁਣਾਈ। ਬਸ ਤੂੰ ਬੇਫਿਕਰ ਰਹਿ, ਮੈਂ ਹੈਗੀ ਹਾਂ। ਪਹਿਲਾਂ ਮਿਲ ਕੇ ਆ ਉਹਨੂੰ ਜਾ ਕੇ, ਬਾਕੀ ਜੇ ਲੋੜ ਪਈ ਆਪਾਂ ਬਾਹਰੋਂ ਡਾਕਟਰ ਹਾਇਰ ਕਰ ਲਵਾਂਗੇ। ਆਪਣੇ ਵਾਲਾ ਡਾਕਟਰ ਤਾਂ ਮੁੱਕ ਗਿਆ ਵਿਚਾਰਾ, ਨਹੀਂ ਤਾਂ ਉਹਦੇ ਕੋਲ ਹੀ ਦਿੱਲੀ ਲੈ ਜਾਂਦੇ ਆਪਾਂ, ਨਸੀਬ ਕੌਰ ਨੇ ਕਿਹਾ। ਅਗਲੇ ਦਿਨ ਜਦੋਂ ਕੀਰਤੀ ਗਗਨ ਨੂੰ ਮਿਲਣ ਲਈ ਉਸਦੇ ਘਰ ਗਈ ਤਾਂ ਉਹ ਅਜੀਬ ਹਰਕਤਾਂ ਕਰ ਰਹੀ ਸੀ, ਪਰ ਕੁਝ ਹੀ ਦੇਰ ਬਾਅਦ ਅਚਾਨਕ ਉਹ ਉਸ ਨੂੰ ਪਹਿਚਾਨ ਗਈ। ਸਾਰੇ ਘਰ ਵਿੱਚ ਖੁਸ਼ੀ ਫੈਲ ਗਈ। ਇਹ ਚਮਤਕਾਰ ਦੇਖਣ ਤੋਂ ਬਾਅਦ ਸਾਰੇ ਭੱਜ-ਭੱਜ ਕੇ ਕਦੇ ਗਗਨ ਅਤੇ ਕਦੇ ਕੀਰਤੀ ਨੂੰ ਗਲੇ ਲਗਾ ਰਹੇ ਸਨ। ਫਿਰ ਕੀਰਤੀ ਨੇ ਨਸੀਬ ਕੌਰ ਤੇ ਲਵਪ੍ਰੀਤ ਦੋਵਾਂ ਨੂੰ ਮੈਸੇਜ ਕਰਕੇ ਇਸ ਚਮਤਕਾਰ ਬਾਰੇ ਦੱਸਿਆ। ਉਹ ਵੀ ਹੈਰਾਨ ਹੋ ਗਏ, ਕਿਉਂਕਿ ਲੱਖਾਂ ਕੋਸ਼ਿਸ਼ਾਂ ਤੋਂ ਬਾਅਦ ਵੀ ਅੰਮ੍ਰਿਤ ਦੀ ਯਾਦਾਸ਼ਤ ਵਾਪਸ ਨਹੀਂ ਆ ਸਕੀ ਸੀ। 14 ਅਪ੍ਰੈਲ ਨੂੰ ਲਵਪ੍ਰੀਤ ਨੇ ਕੁਝ ਮੈਸੇਜ, ਜੋ ਕਿ ਪਹਿਲਾਂ ਵੀ ਕਾਫੀ ਵਾਰ ਉਹ ਭੇਜਿਆ ਕਰਦਾ ਸੀ, ਕੀਰਤੀ ਨੂੰ ਭੇਜੇ। ਉਹ ਮੈਸੇਜ ਹਾਈ ਕਲਾਸ ਅੰਗਰੇਜ਼ੀ ਵਿੱਚ ਇੱਕ ਸਕੂਲ ਵੱਲੋਂ ਅੰਮ੍ਰਿਤ ਦੇ ਭਾਂਜੇ ਨੂੰ ਆਇਆ ਕਰਦੇ ਸਨ, ਜਿਸ ਦੇ ਪੰਜਾਬੀ ਬਣਾ ਕੇ ਸਮਝਾਉਣ ਲਈ ਕੀਰਤੀ ਕੋਲ ਭੇਜਿਆ ਕਰਦਾ ਸੀ। ਫਿਰ ਆਪਣੇ ਕੋਲੋਂ ਅੱਗੇ ਅੰਮ੍ਰਿਤ ਦੀ ਭੈਣ ਨੂੰ ਭੇਜ ਦਿੰਦਾ ਹੈ। ਅੱਜ ਜਦੋਂ ਭੇਜੇ ਤਾਂ ਨਾਲ ਹੀ ਇਹ ਵੀ ਕਹਿ ਦਿੱਤਾ, ਭਾਬੀ, ਅਕਸਰ ਦੀਦੀ ਮੈਨੂੰ ਇਹ ਪੁੱਛਦੀ ਹੁੰਦੀ ਆ ਵੀ ਕੁੜੀ ਕੌਣ ਆ ਇਹ ਜਿਹਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਆ। ਅੰਮ੍ਰਿਤ ਵੀ ਮੈਨੂੰ ਇਹਦੇ ਤੋਂ ਹੀ ਪੰਜਾਬੀ ਕਰਵਾ ਕੇ ਦਿੰਦਾ ਹੁੰਦਾ ਸੀ ਜਦ ਠੀਕ ਸੀ ਉਹ, ਪਰ ਮੈਂ ਹਰ ਵਾਰੀ ਉਹਨਾਂ ਨੂੰ ਟਾਲ ਦਿੰਦਾ ਹੁੰਦਾ ਏ। ਜੇ ਕਹੋ ਤਾਂ ਦੱਸ ਦਵਾਂ। ਅੱਛਾ ਜੀ, ਮਤਲਬ ਦੀਦੀ ਨੂੰ ਅਜੇ ਤੱਕ ਪਤਾ ਨਹੀਂ ਮੈਂ ਕੌਣ ਆ? ਹੱਦ ਹੋ ਗਈ। ਨਹੀਂ ਭਾਬੋ, ਮੈਂ ਦੱਸ ਦਵਾਂ ਅੱਜ ਜੇ ਕਹੋ ਤਾਂ। ਇਹ ਲੁਕਾਉਣ ਦੀ ਬਿਮਾਰੀ ਤਾਂ ਤੁਹਾਨੂੰ ਹੀ ਆ, ਮੈਂ ਨਹੀਂ ਕਦੇ ਵੀ ਕੁਝ ਵੀ ਲੁਕੋਇਆ। ਚਲੋ ਅੱਜ ਸਹੀ, ਫਿਰ ਦੀਦੀ ਨੂੰ ਸੱਚ ਦੱਸਦਾ ਏ ਮੈਂ ਵੀ ਦੀਦੀ, ਇਹ ਨੇ ਤੁਹਾਡੇ ਲਾਡਲੇ ਭਰਾ ਦੇ ਹੋਣ ਵਾਲੇ ਮਿਸਿਸ ਦੀ ਗ੍ਰੇਟ ਸ਼੍ਰੀ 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 14 14 ਕੀਰਤੀ ਜੀ। ਫਿੱਟੇ ਮੂੰਹ ਤੇਰੇ। ਅੱਛਾ ਸੁਣ, ਇੱਕ ਗੁੱਡ ਨਿਊਜ਼ ਸੁਣਾਵਾਂ, ਰੌਸ਼ਨ ਪਾਸ ਹੋ ਗਿਆ, ਮੈਂ ਉਹਦੀ ਐਡਮਿਸ਼ਨ ਕਰਵਾਤੀ ਅਗਲੀ ਜਮਾਤ 'ਚ ਅੱਜ ਹੀ। ਵਾਹ ਵਾਹ, ਕਿਆ ਬਾਤ ਹੈ, ਛੇਵੀਂ 'ਚ ਹੋ ਗਿਆ ਮੇਰਾ ਸ਼ੇਰ। ਚਲੋ ਮੈਂ ਮਾਸੀ ਨੂੰ ਦੱਸ ਦਵਾਂ ਇਹ ਗੱਲ। 24 ਅਪ੍ਰੈਲ 2021 ਨੂੰ ਰਾਤ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕੀਤਾ, ਭਾਬੀ ਕਿਵੇਂ ਹੋ? ਵਧੀਆ ਏ, ਬਸ ਜਿਹੜਾ ਟਾਈਮ ਲੰਘਦਾ ਏ। ਅੱਛਾ ਭਾਬੋ, ਅੰਮ੍ਰਿਤ ਨੂੰ ਪੁਲਿਸ ਲੈ ਗਈ। ਕੀ? ਕਿਉਂ? ਕੀ ਕਹਿੰਦੇ ਨੇ ਪੁਲਿਸ ਵਾਲੇ? ਕੁਝ ਨਹੀਂ ਹੋਇਆ ਤਾਂ, ਬਸ ਉਹੀ ਸਜ਼ਾ ਪੂਰੀ ਕਰਨ ਵਾਸਤੇ ਜਿਹੜੀ ਰਹਿੰਦੀ ਸੀ।
ਕਿਉਂ? ਉਹਦੇ ਲਈ ਤਾਂ ਭੱਜੇ ਫਿਰਦੇ ਸੀ ਮੰਮੀ ਜੀ, ਕੋਈ ਹੱਲ ਨਹੀਂ ਹੋਇਆ? ਨਹੀਂ ਭਾਬੋ, ਕੋਰਟ ਦੇ ਆਰਡਰ ਆ ਗਏ ਸੀ। ਫਿਰ ਹੁਣ ਲਵੀ? ਹੁਣ ਕੀ, ਕੁਝ ਨਹੀਂ। ਕੱਲ੍ਹ ਨੂੰ ਮੈਂ ਜਾਊਂਗਾ ਉਹਦੇ ਕੱਪੜੇ ਫੜਾਉਣ, ਫਿਰ ਗੱਲ ਕਰੂੰਗਾ ਤੁਹਾਡੀ। ਵੈਸੇ ਉਹਨਾਂ ਨੂੰ ਹੁਣ ਲੈ ਕੇ ਕਿੱਥੇ ਗਏ ਨੇ, ਮਤਲਬ ਕਿਹੜੀ ਜੇਲ੍ਹ ਵਿੱਚ? ਅਜੇ ਤਾਂ ਚੰਡੀਗੜ੍ਹ ਹੀ ਆ ਭਾਬੀ, ਬਾਕੀ ਦੇਖਦੇ ਹਾਂ। ਚੰਗਾ, ਮੇਰੀ ਗੱਲ ਜ਼ਰੂਰ ਕਰਵਾ ਦੀਂ ਕੱਲ੍ਹ ਨੂੰ ਜਦ ਜਾਵੇਂਗਾ। ਬਹੁਤ ਦਿਲ ਕਰਦਾ ਏ ਗੱਲ ਕਰਨ ਨੂੰ, ਮਹੀਨੇ ਤੋਂ ਉੱਤੇ ਹੋ ਗਿਆ, ਆਵਾਜ਼ ਵੀ ਨਹੀਂ ਸੁਣੀ। ਹਾਂਜੀ, ਕਰਵਾ ਦੂੰਗਾ ਭਾਬੀ। ਅੱਛਾ ਭਾਬੀ, ਇੱਕ ਗੱਲ ਦੱਸਣੀ ਆ ਮੈਂ ਬਹੁਤ ਜ਼ਰੂਰੀ ਤੁਹਾਨੂੰ। ਹਾਂ ਦੱਸ ਪਲੀਜ਼। ਭਾਬੀ, ਹਿਟਲਰ ਮਾਸੀ ਨੇ ਵਿਆਹ ਰੱਖਿਆ ਹੋਇਆ ਸੀ ਇਹਦਾ। ਕੀ? ਕੀ ਕਿਹਾ ਤੂੰ? ਵਿਆਹ? ਕਿੰਨੀ ਤਰੀਕ ਦਾ? 30 ਅਪ੍ਰੈਲ ਦਾ ਰੱਖਿਆ ਹੋਇਆ ਸੀ ਭਾਬੀ। ਅੱਛਾ, ਫਿਰ ਹੁਣ? ਭਾਬੋ, ਸ਼ਾਇਦ ਮਾਸੀ ਜੀ ਨਹੀਂ ਚਾਹੁੰਦੇ ਵੀ ਇਹਦਾ ਵਿਆਹ ਹੋਵੇ ਕਿਸੇ ਹੋਰ ਨਾਲ। ਸ਼ਾਇਦ ਬਹੁਤ ਹੈਲਪ ਵੀ ਤਾਂ ਹੀ ਨਹੀਂ ਕੀਤੀ ਉਹਨਾਂ ਨੇ। ਪੱਕਾ ਇਹੀ ਗੱਲ ਆ ਜਾਂ ਕੋਈ ਹੋਰ? ਹਾਂਜੀ, ਮੈਨੂੰ ਦੱਸਦੇ ਸੀ, ਕਹਿੰਦੇ ਜੇ ਮੈਂ ਕੁਝ ਕਰਦੀ ਤਾਂ ਉਹਦਾ ਵਿਆਹ ਉਹਦੀ ਮਰਜ਼ੀ ਦੇ ਖਿਲਾਫ ਹੋ ਜਾਣਾ ਸੀ, ਜੋ ਨਾ ਤਾਂ ਕੀਰਤੀ ਨੂੰ ਮਨਜ਼ੂਰ ਆ, ਨਾ ਅੰਮ੍ਰਿਤ ਨੂੰ, ਨਾ ਮੈਨੂੰ ਮਨਜ਼ੂਰ ਆ। ਅੱਛਾ, ਮਤਲਬ ਮੇਰੀ ਮਾਂ ਨੂੰ ਅੱਜ ਵੀ ਮੇਰੀ ਫਿਕਰ ਆ। ਭਾਬੀ, ਮਾਸੀ ਕਹਿੰਦੇ ਜੇਲ੍ਹ 'ਚ ਅੰਮ੍ਰਿਤ ਠੀਕ ਰਹੂਗਾ, ਕਹਿੰਦੇ ਉੱਥੇ ਕੋਈ ਪ੍ਰੋਬਲਮ ਨਹੀਂ ਹੋਊਗੀ ਉਹਨੂੰ। ਹਾਂ, ਨਾਲੇ ਕੀ ਪਤਾ ਯਾਦ ਹੀ ਆ ਜਾਵੇ ਉੱਥੇ ਰਹਿ ਕੇ। ਹਾਂਜੀ ਭਾਬੀ, ਇਹ ਵੀ ਹੋ ਸਕਦਾ ਏ। ਨਾਲੇ ਭਾਬੀ, ਹਿਟਲਰ ਮਾਸੀ ਨੇ ਮਾਸੀ ਜੀ ਨੂੰ ਪੈਸੇ ਵੀ ਤੇ ਨਾਲੇ ਉਹ ਘਰ ਵੀ ਆਫਰ ਕੀਤਾ ਸੀ। ਕਹਿੰਦੇ ਜੋ ਚਾਹੀਦਾ ਏ ਲੈ ਲਓ, ਪਰ ਉਹਨੂੰ ਸਜ਼ਾ ਹੋਣ ਤੋਂ ਰੋਕ ਲਓ। ਕਹਿੰਦੇ ਜੇ ਇਹ ਵਿਆਹ ਨਾ ਹੋਇਆ ਤਾਂ ਮੇਰੀ ਇਨਸਲਟ ਬਹੁਤ ਹੋ ਜਾਣੀ ਆ ਕੁੜੀ ਵਾਲਿਆਂ 'ਚ। ਫਿਰ ਮੰਮੀ ਜੀ ਕੀ ਕਹਿੰਦੇ? ਉਹਨਾਂ ਨੇ ਕੀ ਕਰਨਾ ਏ, ਸਭ ਕਾਸੇ ਨੂੰ ਠੋਕਰ ਮਾਰੀ। ਸ਼ਾਇਦ ਤੁਹਾਡੇ ਕਰਕੇ ਭਾਬੀ, ਨਾਲੇ ਆਪਣੇ ਮੁੰਡੇ ਕਰਕੇ। ਰੋਏ ਬਹੁਤ ਅੱਜ ਉਹਦੇ ਜਾਣ ਤੋਂ ਬਾਅਦ। ਕਹਿੰਦੇ ਇੱਦਾਂ ਦੀ ਕਿਹੜੀ ਮਾਂ ਹੋਊਗੀ ਜਿਹੜੀ ਆਪਣੇ ਹੱਥਾਂ ਨਾਲ ਪਾਲਿਆ ਹੋਇਆ ਬੱਚਾ ਉਹੀ ਹੱਥਾਂ ਨਾਲ ਪੁਲਿਸ ਹਵਾਲੇ ਕਰ ਦੇਵੇ। ਮੰਮੀ ਜੀ ਵੀ ਮੇਰੇ ਕਰਕੇ ਅੱਕ ਚੱਬ ਜਾਂਦੇ ਆ। ਹਾਂਜੀ ਭਾਬੀ, ਮੂਡ ਖਰਾਬ ਹੋਇਆ ਪਿਆ ਏ ਮੇਰਾ ਤਾਂ ਬਹੁਤ। ਮੇਰਾ ਤਾਂ ਹੋ ਹੀ ਜਾਊਗਾ ਕਿਤੇ ਨਾ ਕਿਤੇ। ਇਸ ਟਾਈਮ ਉਹਨਾਂ ਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਭਾਬੀ, ਜੇ ਉਹ ਇੱਦਾਂ ਨਾ ਕਰਦੇ ਤਾਂ ਅੰਮ੍ਰਿਤ ਨੇ ਆਪਣੇ ਤੋਂ ਬਹੁਤ ਦੂਰ ਚਲਿਆ ਜਾਣਾ ਸੀ। ਕੀ ਮਤਲਬ? ਭਾਬੀ, ਮੈਂ ਦੱਸਿਆ ਸੀ ਨਾ ਕਿ ਕੁੜੀ ਬਾਹਰਲੀ ਸੀ ਜਿਹਦੇ ਨਾਲ ਕਰਨਾ ਸੀ ਇਹਦਾ। ਉਹਨੇ ਵਿਆਹ ਕਰਵਾ ਕੇ ਯੂਕੇ ਲੈ ਜਾਣਾ ਸੀ ਇਹਨੂੰ। ਕੁੜੀ ਯੂਕੇ ਪੱਕੀ ਆ ਉਹ। ਕੀਰਤੀ, ਪਰ ਲਵੀ, ਉਹ ਮੰਨ ਕਿਵੇਂ ਗਈ ਇਹਨਾਂ ਨਾਲ ਵਿਆਹ ਕਰਵਾਉਣ ਨੂੰ? ਲਵਪ੍ਰੀਤ, ਪਤਾ ਨਹੀਂ ਭਾਬੀ ਕੀ ਗੱਲ ਹੋਈ ਆ ਹਿਟਲਰ ਮਾਸੀ ਜੀ ਦੀ ਉਹਨਾਂ ਨਾਲ।
ਕੀਰਤੀ, ਸ਼ਾਇਦ ਜ਼ਮੀਨ ਦੇ ਲਾਲਚ ਕਰਕੇ ਰਿਸ਼ਤਾ ਕੀਤਾ ਹੋਊ ਉਹਨਾਂ ਨੇ। ਲਵਪ੍ਰੀਤ, ਆਹੋ, ਕੁੜੀ ਨੂੰ ਇਕੱਲੀ ਨੂੰ ਜ਼ਮੀਨ ਆਉਣੀ ਸੀ ਜੇ ਹੋ ਜਾਂਦਾ। ਨਾਲੇ ਭਾਬੀ ਇੱਕ ਹੋਰ ਕੋਇਨਸੀਡੈਂਟ ਦੇਖੋ। ਕੀਰਤੀ, ਕੀ? ਲਵਪ੍ਰੀਤ, ਸਿਮਰਨ ਨਾਮ ਸੀ ਇਹਦਾ ਵੀ ਸਾਲੀ ਦਾ, ਸਿਮਰਨ ਕੰਖ, ਏਰੀਆ ਕਪੂਰਥਲਾ। ਕੀਰਤੀ, ਓ ਮਾਈ ਗੋਡ, ਸੱਚੀ? ਲਵਪ੍ਰੀਤ, ਹਾਂਜੀ ਭਾਬੀ। ਕੀਰਤੀ, ਕਦੋਂ ਆਉਣਾ ਏ ਉਹਨੇ ਇੰਡੀਆ? ਲਵਪ੍ਰੀਤ, ਪਤਾ ਨਹੀਂ ਭਾਬੀ, ਸ਼ਾਇਦ ਆ ਗਈ ਹੋਊਗੀ ਜਾਂ ਆਉਣਾ ਹੋਊਗਾ ਅੱਜ ਕੱਲ੍ਹ 'ਚ ਹੀ। ਕੀਰਤੀ, ਮੇਰੀ ਜ਼ਿੰਦਗੀ 'ਚ ਇਹ ਸਭ ਹੋ ਪਤਾ ਨਹੀਂ ਕੀ ਰਿਹਾ ਏ। ਲਵਪ੍ਰੀਤ, ਸਾਡੀ ਜ਼ਿੰਦਗੀ 'ਚ ਵੀ ਭਾਬੀ, ਇੱਕ ਉੱਧਰ ਸਾਲਾ ਅਗਮ ਸਭ ਕੁਝ ਲੈ ਕੇ ਚੁੱਪ ਕਰਕੇ ਬਹਿ ਗਿਆ, ਨਾ ਸਮਰ ਦੀ ਕੋਈ ਹੈਲਪ ਕਰਦਾ, ਨਾ ਕੋਈ ਗੱਲ ਕਰਦਾ, ਨਾ ਦੱਸਦਾ। ਕੀਰਤੀ, ਕਿਉਂ ਉਹਨੂੰ ਕੀ ਹੋ ਗਿਆ? ਉਹ ਤਾਂ ਹੈ ਨਹੀਂ ਸੀ ਇੱਦਾਂ ਪਹਿਲਾਂ। ਲਵਪ੍ਰੀਤ, ਲਾਲਚੀ ਆ ਉਹ ਵੀ ਸਾਲਾ, ਤਾਂ ਹੀ ਤਾਂ ਹੁਣ ਫੋਨ ਵੀ ਨਹੀਂ ਚੁੱਕਦਾ ਸਾਡਾ। ਕੀਰਤੀ, ਪਰ ਮੰਮੀ ਜੀ ਤਾਂ ਕਹਿੰਦੇ ਸੀ ਬਹੁਤ ਵਧੀਆ ਮੁੰਡਾ ਏ ਅਗਮ। ਲਵਪ੍ਰੀਤ, ਪਤਾ ਨਹੀਂ ਭਾਬੀ, ਉਹਨਾਂ ਦੀਆਂ ਉਹੀ ਜਾਣਨ। ਨਾਲੇ ਭਾਬੀ ਹਿਟਲਰ ਮਾਸੀ ਜੀ ਨੇ ਚੋਰੀ ਚੋਰੀ ਆਪਣੇ ਵਕੀਲ ਨੂੰ ਵੀ ਪੈਸਿਆਂ ਦਾ ਲਾਲਚ ਦੇ ਰਹੇ ਨੇ, ਬਿਨਾਂ ਨਸੀਬੋ ਮਾਸੀ ਜੀ ਨੂੰ ਦੱਸੇ। ਉਹਨੂੰ ਕਹਿੰਦੇ ਪੈਸੇ ਦੱਸ ਕਿੰਨੇ ਲੈਣੇ ਆ, ਬਸ ਮੇਰੇ ਅੰਮ੍ਰਿਤ ਨੂੰ ਬਚਾ ਲਾ। ਅੱਗੇ ਉਹ ਕਹਿੰਦਾ ਤੁਸੀਂ ਮੈਨੂੰ ਦੱਸੋ ਵੀ ਕਿੰਨੇ ਲਵੋਗੇ ਤੁਸੀਂ, ਮੈਂ ਉਨੇ ਹੀ ਦਊਂਗਾ। ਕੀਰਤੀ, ਕੀ ਕਰਨ ਦੇ? ਲਵਪ੍ਰੀਤ, ਉਹ ਕਹਿੰਦਾ ਅੰਮ੍ਰਿਤ ਦਾ ਅਜੇ ਕੋਈ ਹੱਲ ਨਹੀਂ ਹੋਣਾ। ਕੀਰਤੀ, ਉਹ ਵੈਸੇ ਵੀ ਆਪਣੇ ਤੋਂ ਬਾਹਰ ਨਹੀਂ ਹੋ ਸਕਦਾ ਲਵੀ। ਲਵਪ੍ਰੀਤ, ਨਾਲੇ ਭਾਬੀ ਉਹ ਆ ਗਈ ਵਾਪਸ ਘਰ ਵਕੀਲ ਦੀ ਕੁੜੀ। ਕੀਰਤੀ, ਕਿੱਥੇ ਆ ਹੁਣ? ਲਵਪ੍ਰੀਤ, ਪਿਓ ਦੇ ਘਰ, ਹੋਰ ਕਿੱਥੇ ਜਾਊਗੀ ਉਹ? ਵੈਸੇ ਸਿੱਧੀ ਹੋਈ ਪਈ ਆ ਹੁਣ ਤਾਂ। ਕੀਰਤੀ, ਅੱਛਾ, ਕੀ ਕਹਿੰਦੀ ਆ ਹੁਣ? ਲਵਪ੍ਰੀਤ, ਉਹਨੇ ਕੀ ਕਹਿਣਾ ਏ, ਆਪਣੇ ਪਿਓ ਨੂੰ ਡੈਡੀ ਜੀ ਡੈਡੀ ਜੀ, ਤੁਹਾਡੀ ਸੱਸ ਨੂੰ ਮਾਸੀ ਜੀ ਮਾਸੀ ਜੀ ਕਰਦੀ ਫਿਰਦੀ ਆ ਹੁਣ ਤਾਂ। ਕਹਿੰਦੀ ਵਿਆਹ ਕਰ ਦੋ ਹੁਣ ਤਾਂ ਮੇਰਾ, ਤੇ ਮੁੰਡਾ ਮਾਸੀ ਜੀ ਲੱਭਣਗੇ। ਕੀਰਤੀ, ਅੱਛਾ ਇਹ ਦੱਸ ਕਿ ਜਦੋਂ ਅੰਮ੍ਰਿਤ ਨੂੰ ਪੁਲਿਸ ਲੈ ਕੇ ਗਈ ਆ ਤਾਂ ਉਹ ਰੋਏ ਤਾਂ ਨਹੀਂ ਵੀ ਮੈਂ ਨਹੀਂ ਜਾਣਾ? ਲਵਪ੍ਰੀਤ, ਨਹੀਂ ਭਾਬੀ, ਉਹ ਤਾਂ ਸਗੋਂ ਹੱਸਦਾ ਸੀ, ਕਹਿੰਦਾ ਗੱਡੀ ਮੈਂ ਚਲਾਊਂਗਾ। ਕੀਰਤੀ, ਹਾਏ ਦੇਖੀ, ਕਿਹਾ ਵੀ ਨਹੀਂ ਵੀ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ। ਲਵਪ੍ਰੀਤ, ਨਹੀਂ ਬਾਬੋ। ਕੀਰਤੀ, ਹਾਏ ਵਿਚਾਰੇ ਭੋਲੂ ਜੇ, ਮੈਨੂੰ ਤਾਂ ਹੁਣ ਬਹੁਤ ਡਰ ਲੱਗਦਾ ਏ, ਮੈਨੂੰ ਹਰ ਹਾਲਤ ਵਿੱਚ ਇਹੀ ਚਾਹੀਦੇ ਨੇ, ਮੈਂ ਹੁਣ ਵੀ ਵਿਆਹ ਕਰਵਾਉਣ ਲਈ ਤਿਆਰ ਹਾਂ। ਲਵਪ੍ਰੀਤ, ਨਹੀਂ ਭਾਬੀ ਤੁਸੀਂ ਡਰੋ ਨਾ, ਉਹ ਪੁਲਿਸ ਵਾਲੇ ਅੰਮ੍ਰਿਤ ਨੂੰ ਜਾਣਦੇ ਨੇ ਚੰਗੀ ਤਰ੍ਹਾਂ, ਉਹ ਠੀਕ ਰੱਖਣਗੇ ਉਹਨੂੰ, ਵਾਅਦਾ ਕੀਤਾ ਏ ਉਹਨਾਂ ਨੇ, ਉਹ ਕਹਿੰਦੇ ਸਾਡਾ ਵੀਰ ਆਏ ਤਾਂ। ਕੀਰਤੀ, ਹਾਂ ਪਰ ਕਿਤੇ ਕੋਈ ਹੋਰ ਆ ਨਾ ਜਾਵੇ ਨਵਾਂ ਡਿਊਟੀ 'ਤੇ। ਲਵਪ੍ਰੀਤ, ਭਾਬੀ ਤੁਹਾਨੂੰ ਪਤਾ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।